ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਸੰਨੀ, ਠੀਕ ਹੈ, ਜ਼ਿਲ੍ਹਾ ਬਰਨਾਲਾ, ਤੇ ਬਾਈ ਕੋਲ ਟੌਪ ਟੌਪ ਦੀਆਂ ਮੱਝਾਂ, ਮੇਲਾ ਜਿੱਤੀ ਵੀ ਆ ਮੱਝ ਪੂਰੀ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਤੇ ਬਾਈ ਦਾ ਦੁੱਧ ਦਾ ਕੰਮ ਨਾਲ ਕਿਵੇਂ ਹਿਸਾਬ ਕਿਤਾਬ ਸਾਰਾ ਕੁਝ ਪੁੱਛਦੇ ਆ ਬਾਈ ਨੂੰ, ਵੀ ਮੁਨਾਫਾ ਕੀ ਗੱਲਬਾਤ ਆ, ਸਾਰਾ ਕੁਝ ਦੱਸੋ ਬਾਈ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਬਾਈ ਨਾਂ ਗਾ ਮੇਰਾ ਸੀਰਾ ਗਾ।
ਹਾਂਜੀ।
ਪਿੰਡ ਫਤਿਹਗੜ੍ਹ ਸੰਨਾ।
ਠੀਕ ਹੈ ਜੀ।
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ, ਤੇ ਆਪਣਾ ਨੰਬਰ ਵੀ ਦੱਸ ਦਿਓ ਜੀ।
ਮੋਬਾਈਲ ਨੰਬਰ 8146170809 ਹੈ ਜੀ।
ਬਾਈ ਜੀ, ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਦੁੱਧ ਦਾ ਕੰਮ ਕਰਦੇ ਨੂੰ?
ਇਹ ਦੁੱਧ ਦਾ ਆਪਣੇ ਜੀ ਪਹਿਲਾਂ ਤਾਂ ਮੰਨ ਕੇ ਚੱਲ ਘਰੇ ਇੱਕ ਦੋ ਪਸ਼ੂ ਜਿਵੇਂ ਆਪਣੇ ਹੁੰਦੀਆਂ ਨੇ ਮੱਝਾਂ ਹਨਾ।
ਠੀਕ ਹੈ ਜੀ।
ਤੇ ਉਦਾਂ ਰੱਖੀਆਂ ਹੁੰਦੀਆਂ ਸੀ।
ਠੀਕ ਹੈ ਜੀ।
ਤੇ ਉਦੋਂ ਬਾਅਦ ਸਾਨੂੰ 15, 16, 17 ਜਦੋਂ ਬਾਦਲ ਸਾਹਿਬ ਮੇਲੇ ਲਵਾਉਂਦੇ ਹੁੰਦੇ ਸੀਗੇ।
ਠੀਕ ਹੈ ਜੀ।
ਉਦੋਂ ਆਪਣੇ ਧਨੌਲੇ।
ਹਾਂਜੀ।
ਜਦੋਂ ਆਪਣੇ 17 ਚ ਮੇਲੇ ਲੱਗੇ।
ਠੀਕ ਹੈ ਜੀ।
ਤੇ ਉਦੋਂ ਸਾਨੂੰ 16, 17 ਚ ਵੀ ਐ ਹੋ ਗਿਆ ਵੀ ਆਪਾਂ ਥੋੜੀਆਂ ਜਿਹੀਆਂ ਨਸਲ ਵੱਲ ਹਨਾ, ਮਹੀਆਂ ਦਾ ਪਤਾ ਲੱਗਣ ਲੱਗ ਗਿਆ ਵੀ ਆਪਾਂ ਮੱਝਾਂ ਨਸਲ ਦੀਆਂ ਲੈ ਲਈਏ।
ਠੀਕ ਹੈ ਜੀ। ਠੀਕ ਹੈ ਜੀ।
ਤੇ ਫਿਰ ਚੱਲ ਅਸੀਂ ਉਦੋਂ ਇੱਥੇ ਆਪਣੇ ਖੁੱਡੀ ਕਲਾਂ ਤੋਂ ਨੀਲੀ ਰਾਵੀ ਦੀ ਮੱਝ ਲਿਆਏ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਨੇ ਦੁੱਧ ਵੀ ਵਧੀਆ ਦਿੱਤਾ। ਫਿਰ ਅਸੀਂ ਮੇਲੇ ਤੇ ਪਾਲੀ ਉਹ 2017 ਚ, 18 ਚ ਜੀ।
ਠੀਕ ਹੈ ਜੀ।
ਤੇ ਉਹ ਉੱਥੇ ਤੀਜੀ ਪੋਜੀਸ਼ਨ ਕਰ ਗਈ ਸੀਗੀ।
ਠੀਕ ਹੈ ਜੀ।
ਫਿਰ ਉੱਥੋਂ ਨਾਲ ਨਾਲ ਮੱਝਾਂ ਹੋਰ ਵਧਾ ਕੇ ਫਿਰ ਦੁੱਧ ਦਾ ਵੀ ਮੰਨ ਕੇ ਚੱਲੋ ਵੀ ਆਪ
ਠੀਕ ਹੈ ਜੀ। ਤੇ ਆਪਣਾ ਬਰਨਾਲੇ ਪਾ ਕੇ ਆਉਣੇ ਜੀ ਇੱਥੇ?
ਕੰਮ ਆਪਾਂ ਸਟਾਰਟ ਕਰ ਲਿਆ। ਹਾਂ, ਨਾ ਜੀ, ਬਰਨਾਲੇ।
ਠੀਕ ਹੈ ਜੀ। ਜਿਹੜੀ ਇਹਨਾਂ ਚੋਂ ਮੱਝਾਂ ਆਪਣੀਆਂ ਇਹ ਕਿੱਥੋਂ ਆ, ਕਿਵੇਂ ਆ, ਜਿਹੜੀ ਮੇਲਾ ਜਿੱਤੀ ਵੀ ਆ, ਇਹਦਾ ਦੱਸਿਓ ਡਿਟੇਲ ਆ।
ਇਹ ਆਪਣੀ ਜੀ ਪਿਛਲੇ ਸਾਲ ਜਦੋਂ BFA ਦਾ ਧਨੌਲੇ ਮੇਲਾ ਹੋਇਆ ਸੀਗਾ।
ਠੀਕ ਹੈ ਜੀ।
ਉੱਥੇ ਇਹ 8ਵੇਂ ਨੰਬਰ ਤੇ ਰਹੀ ਹੈ ਜੀ ਇਹ।
ਠੀਕ ਹੈ ਜੀ।
ਤੇ ਬਾਕੀ ਦੋ ਤਿੰਨ ਮਹੀਆਂ ਐਤਕੀ ਆਪਾਂ ਸੇਲ ਕਰਤੀਆਂ ਨੀਲੀ ਰਾਵੀ ਦੀਆਂ।
ਠੀਕ ਹੈ ਜੀ।
ਤੇ ਮੋਹਰਾਂ ਦੀਆਂ ਸੇਲ ਕਰਤੀਆਂ।
ਠੀਕ ਹੈ ਜੀ। ਬਈ ਦੇਖ ਸਕਦੇ ਹੋ ਬਾਈ ਦੇ ਸਾਰੇ ਪਸ਼ੂ ਦੁੱਧ ਤੇ ਹੀ ਲਾਏ ਵੇ ਆ। ਤੇ ਬਾਈ ਇੱਕ ਝੋਟਾ ਸੁਣਿਆ ਜੀ ਤੁਹਾਡੇ ਕੋਲੋਂ, ਕਿਹੜੀ ਨਸਲ ਆ ਉਹਦੀ ਦੱਸਿਓ, ਝੋਟੇ ਬਾਰੇ ਦੱਸਿਓ।
ਇਹ ਬਾਈ ਆਪਾਂ ਆਜੋ ਦਿਖਾ ਦਾਂਗੇ। ਐਤਕੀ ਜਦੋਂ ਆਪਣੇ ਹੁਣ 23 ਦਾ ਮੇਲਾ ਹੋਇਆ ਧਨੌਲੇ BFA ਦਾ।
ਠੀਕ ਹੈ ਜੀ, ਠੀਕ ਹੈ।
ਉੱਥੇ 29 ਨੰਬਰ ਮੱਝ ਸੀਗੀ ਨਾਰਾ ਪਿੰਡ ਤੋਂ, ਸਰਦੂਲਗੜ੍ਹ ਮਾਨਸਾ ਤੋਂ।
ਠੀਕ ਹੈ ਜੀ।
ਤੇ ਉਹ ਮੱਝ ਨੇ 21 ਕਿਲੋ 700 ਗ੍ਰਾਮ ਇੱਥੇ ਮੇਲੇ ਤੇ ਚਵਾਈ ਕਰਾਇਆ।
ਠੀਕ ਹੈ ਜੀ।
ਤੇ ਪਹਿਲੇ ਸੂਏ ਦਾ 20 ਪਲੱਸ ਉਹਦਾ ਚਵਾਈ ਹੋਈ ਹੋਈ HLD ਵਿੱਚ।
ਠੀਕ ਹੈ ਜੀ।
ਤੇ ਉਹਦੇ ਪਿਛਲੇ ਸੂਏ ਦਾ ਕੱਟਾ ਸੀ ਇਹ, ਚਲੋ ਆਪਣੀ ਗਾਹਾਂ ਦੀ ਗਾਹਾਂ ਜਾਣ ਪਛਾਣ ਤੇ ਬੰਦੇ ਸੀਗੇ, ਤੇ ਐਤਕੀ ਫਿਰ ਮੈਂ ਉਹਨਾਂ ਤੋਂ ਉਦੋਂ ਤੋਂ ਉੱਥੇ ਲੈ ਲਿਆ ਸੀਗਾ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, 14 ਕੁ ਮਹੀਨਿਆਂ ਦਾ।
ਇਹ ਸੇਲ ਤਾਂ ਨਹੀਂ ਕਰਨਾ ਜੀ ਆਪਾਂ?
ਨਹੀਂ, ਫਿਰ ਤਾਂ ਕੋਈ ਇਰਾਦਾ ਹੈ ਨਹੀਂਗਾ ਜੇ ਕੋਈ, ਹਾਂ, ਕਈ ਵਾਰ ਕੋਈ ਹਨਾ ਇਹ ਹੁੰਦਾ ਵੀ ਚੱਲ।
ਠੀਕ ਹੈ ਜੀ।
ਠੀਕ ਹੈ ਨਾ, ਲੈਣਾ ਹੁੰਦਾ ਕਿਸੇ ਨੇ ਕੋਈ ਵਧੀਆ ਹਨਾ ਵੀ ਬੰਦਾ ਸ਼ੌਂਕੀਆ ਹੁੰਦਾ, ਤਾਂ ਆਪਾਂ ਦੇ ਵੀ ਦੇਵਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂ। ਤੇ ਬਾਕੀ ਵੈਸੇ ਆਪਾਂ ਤਾਂ ਹੀ ਲੈ ਲਿਆ ਵੀ ਹੁਣ ਅੱਜ ਕੱਲ੍ਹ ਸੀਮਨ ਦੀ ਡੁਪਲੀਕੇਸੀ ਬਾਹਲੀ ਚੱਲਦੀ ਆ।
ਠੀਕ ਹੈ ਜੀ।
ਠੀਕ ਹੈ ਨਾ, ਉਹਦਾ ਕਰਕੇ ਵੀ ਚੱਲ ਚੰਗੀ ਦੁੱਧ ਵਾਲੀ ਲੈਣਾ।
ਨਸਲ।
ਆਪ ਇਹ HLDB ਦਾ 4000 ਪਲੱਸ ਦਾ ਹੈਗਾ।
ਠੀਕ ਹੈ ਜੀ।
ਤੇ ਨਾਂ ਤਾਂ ਇਹਦੇ ਫਾਦਰ ਦਾ ਪਤਾ ਨਹੀਂ ਵੀ ਕੀ ਨਾਂ ਗਾ।
ਠੀਕ ਹੈ ਜੀ, ਠੀਕ ਹੈ ਜੀ, ਦੇਖ ਸਕਦੇ ਹੋ।
ਤੇ ਮਾਂ ਦਾ ਬਹੁਤ ਚੰਗਾ ਰਿਕਾਰਡ ਆ, 10 ਕਿਲੋ ਤੋਂ ਇਹਦੀ ਮਾਂ ਡਰਾਈ ਹੁੰਦੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਮਾੜਾ ਕਰੋ ਇਧਰ ਨੂੰ। ਦੇਖ ਸਕਦੇ ਹੋ ਭਰਾ, ਟੌਪ ਕੁਆਲਿਟੀ ਦਾ ਕੱਟਾ, ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਹੁਣ 14 ਕੁ ਮਹੀਨਿਆਂ ਦੀ ਉਮਰ ਹੋ ਗਈ ਇਹ।
ਠੀਕ ਹੈ ਜੀ, ਠੀਕ ਹੈ।
6-7 ਕੁ ਮਹੀਨੇ, 5-4 ਕੁ ਮਹੀਨੇ ਤੱਕ ਮੰਨ ਕੇ ਚੱਲੋ ਵੀ ਇਹ ਕ੍ਰੋਸਿੰਗ ਲਈ ਉਹ ਹੋ ਜਾਊਗਾ, ਜਾਂ ਕਿਸੇ ਨੇ ਸੀਮਨ ਤਿਆਰ ਕਰਾਉਣਾ ਤਾਂ ਵੀ ਉਹ ਹੋ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ, ਤੇ ਆਹ ਗਾਂ ਬਾਰੇ ਦੱਸੋਗੇ ਮਾੜਾ ਮੋਟਾ ਇਹ?
ਇਹ ਤਾਂ ਕ੍ਰੋਸ ਹੀ ਆ ਗਿਆ ਜੀ ਆਪਣੇ ਹੁਣ, ਜਿਵੇਂ ਆਹ ਬੱਸੀ ਆ ਗਈ ਜੀ ਇਹ।
ਠੀਕ ਹੈ ਜੀ।
ਇਹ ਜਰਸੀ।
ਹਾਂਜੀ।
ਇਹ 50-062 ਦੀ ਜੀ, ਆਪਾਂ ਗਾਂ ਤਾਂ ਇਹਦੀ ਮਾਂ ਤਾਂ ਸੇਲ ਕਰਤੀ।
ਠੀਕ ਹੈ ਜੀ।
ਠੀਕ ਹੈ ਨਾ?
ਠੀਕ ਹੈ ਜੀ।
ਤੇ ਹੁਣ ਥੋੜਾ ਜਿਹਾ ਕਰਕੇ ਤਾਂ ਠੰਡ ਦਾ ਕਰਕੇ ਹੁਣ ਇੱਥੇ ਹੀ ਰਿਹਾ ਉਹ ਰਹਿੰਦੀਆਂ ਨੇਗੀਆਂ।
ਠੀਕ ਹੈ ਜੀ।
ਜ਼ਿਆਦਾ ਪੱਠੇ ਪੁੱਠੇ ਖਾਣ ਕਰਕੇ ਥੋੜੀ ਜਿਹੀ ਪੇਟਲ ਹੋਈ ਪਈ ਹੈਗੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਜਿੰਨੇ ਹੁਣ ਥੋੜਾ ਜਿਹਾ ਹੁਣ ਆਪ ਐਤਕੀ ਵੀ ਐ ਮੰਨ ਕੇ ਚੱਲੋ ਵੀ ਆਪਾਂ ਥੋੜਾ ਜਿਹਾ ਬਰੀਡ ਤੇ ਕੰਮ ਕਰੀਏ ਹਨਾ।
ਠੀਕ ਹੈ ਜੀ।
ਨਾਲ ਨਾਲ ਦੁੱਧ ਦੇ ਨਾਲ ਨਾਲ ਨਸਲ ਤੇ ਹਨਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਤੇ ਆ ਹੁਣ ਆਪਣਾ ਜਿਹੜਾ ਮੰਨ ਕੇ ਚੱਲ ਕੰਡੇ ਵਾਲਾ ਮੰਨ ਲਈ ਆਪਣੇ।
ਹਾਂਜੀ।
ਠੀਕ ਹੈ ਨਾ?
ਹਾਂਜੀ।
ਆ ਗਿਆ ਇੱਥੇ ਲੌਂਗੋ ਵਾਲਾ ਆ ਗਿਆ ਜੀ, ਨੀਲੀ ਰਾਵੀ ਦਾ।
ਠੀਕ ਹੈ ਜੀ, ਠੀਕ ਹੈ।
ਉਹਦੀਆਂ ਬਹੁਤ ਉਹ ਆਈਆਂ ਹੋਈਆਂ ਨੇ, ਉਹ ਤੋਂ ਹੁਣ ਇਹ ਉਹ ਕਰਵਾਉਣੀ ਆ, ਉਹਦਾ ਇਹ ਟੀਕਾ ਭਰਵਾਵਾਂਗੇ ਇਹਦੇ।
ਠੀਕ ਹੈ ਜੀ। ਉਹ ਇਹਦਾ ਦੁੱਧ ਕਿੰਨਾ ਕੁ ਦਿੱਤਾ ਜੀ ਆਪਣੀ ਮੱਝ ਨੇ?
ਇਹ ਆਪਣੇ ਕੋਲੇ ਆਮ ਜਿਵੇਂ ਆਮ ਪਸ਼ੂ ਚੱਲਦੇ ਨੇ 15-16 ਕਿਲੋ ਤੇ ਚੱਲਦੀ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਬਾਈ, ਦੇਖ ਸਕਦੇ ਹੋ ਬਾਈ ਕੋਲ ਟੌਪ ਟੌਪ।
ਤਾਂ ਬੱਸੀ ਆ ਗਈ ਆਪਣੀ PDF ਦੇ ਸੀਮਨ ਦੀ ਇਹ।
ਠੀਕ ਹੈ ਜੀ।
ਇਹਦੀ ਮਾਂ ਦਾ ਵੀ ਬਹੁਤ ਚੰਗਾ ਰਿਕਾਰਡ ਹੈ, ਫਾਰਮ 'ਚੋਂ ਆਪਾਂ ਵਿਜ਼ਿਟ ਕਰੀ ਸੀਗੀ।
ਠੀਕ ਹੈ ਜੀ।
ਤੇ ਗਾਹਾਂ ਫਾਦਰਲੈਂਡ ਬਸ ਦੋ ਤਿੰਨ ਪੀੜ੍ਹੀਆਂ ਦਾ ਰਿਕਾਰਡ ਆ ਗਿਆ ਇਹਦਾ।
ਠੀਕ ਹੈ ਜੀ।
ਇਹ ਹਜੇ ਦੋ ਦੰਦ ਨੇ, ਦੁੱਗੀ ਸੂ ਪੈਣਾ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਭਰਾ ਕੱਦ ਕੱਦ ਕੁੱਦ ਸੁੱਖ ਨਾਲ ਵਧੀਆ।
ਤਾਂ ਬਹੁਤ ਹਾਈਟ ਹੂਟ ਵਾਲੀ ਉਹ ਆ ਗਈ। ਹਾਂ ਜੀ।
ਠੀਕ ਹੈ ਜੀ। ਤੇ ਉਹ ਪਰਲੀ ਮੱਝਾਂ ਵੀ ਦੁੱਧ ਤੇ ਆ ਜੀ ਸਾਰੀਆਂ ਲੱਗੀਆਂ ਹੋਈਆਂ।
ਹਾਂ ਹਾਂ, ਉਹ ਬਾਤ ਤਾਜ਼ੀਆਂ ਸੂਈਆਂ ਨੇਗੀਆਂ, ਹੁਣ ਉਹ ਕਰੀਆਂ ਨੇਗੀਆਂ, ਪਾਈਆਂ ਨੇਗੀਆਂ।
ਠੀਕ ਹੈ ਜੀ। ਦੇਖ ਸਕਦੇ ਭਰਾ ਬਾਈ ਦਾ ਦੁੱਧ ਦਾ ਕੰਮ ਆ, ਠੀਕ ਹੈ ਜੀ। ਪਿੰਡ ਸੰਨਾ, ਜ਼ਿਲ੍ਹਾ ਬਰਨਾਲਾ। ਤੇ ਬਾਈ ਜੀ ਕਹਿੰਦਾ ਬਹੁਤ ਵਧੀਆ ਕੰਮ ਚੱਲਦਾ ਦੁੱਧ ਦਾ।
ਹਾਂ, ਬਾਕੀ ਜਿਵੇਂ ਵਿੱਚ ਕਹਿ ਦਿੰਦੇ ਨੇ ਬਾਈ ਦੁੱਧ ਤੇ ਨਹੀਂ ਬਚਦਾ ਨਹੀਂ ਗਾ, ਉਹ ਨਹੀਂ ਹੁੰਦਾ ਗਾ, ਜਿਹਨੇ ਸ਼ੌਂਕ ਨਾਲ ਕਰਨਾ ਗਾ ਹਨਾ, ਤੇ ਵੀ ਵਧੀਆ ਬਚਤ ਹੁੰਦੀ ਹੈਗੀ ਹਨਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਹੁਣ ਸਾਨੂੰ ਤਾਂ ਬਹੁਤ ਟਾਈਮ ਹੋ ਗਿਆ, ਮੰਨ ਕੇ ਚੱਲ ਵੀ ਦੁੱਧ ਤੇ ਆਪਾਂ ਵਧੀਆ, ਠੀਕ ਹੈ ਨਾ, ਕਾਮਯਾਬ ਹੋਇਆਗੇ ਇਹ ਲਾਈਨ ਦੇ ਵਿੱਚੋਂ।
ਠੀਕ ਹੈ ਜੀ, ਠੀਕ ਹੈ ਜੀ।
ਤਾਂ
ਤੇ ਆਪਾਂ ਬਾਈ ਲਿਆ ਕੇ ਵੇਚ ਵੀ ਦਿੰਦੇ?
ਹਾਂ ਹਾਂ ਬਾਈ, ਜਿਵੇਂ ਹੁਣ ਠੰਡ ਦਾ ਕਰਕੇ ਨਹੀਂ ਹੋਇਆ, ਅੱਗੇ ਆਪਣੇ ਕੋਲੇ ਗਾਈਆਂ ਤੇ ਮੱਝਾਂ ਸੇਲ ਵਾਲੀਆਂ ਹੁੰਦੀਆਂ ਨੇਗੀਆਂ, ਪੰਜ ਚਾਰ ਪਸ਼ੂ ਹੁੰਦੇ ਨੇ। ਥੋੜਾ ਜਿਹਾ ਹੁਣ ਠੰਡ ਜ਼ਿਆਦਾ ਸੀ ਨਾ, ਇਹਦਾ ਕਰਕੇ ਕਿਸੇ ਪਾਸੇ ਵੀ ਗਏ ਨਹੀਂ ਹੈਗੇ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ।
ਬਾਕੀ ਹਾਂ, ਜਿਹਨੇ ਕੋਈ ਹੋਰ ਵੀ ਕੋਈ ਜਾਣਕਾਰੀ ਲੈਣੀ ਜਾਂ ਨਵਾਂ ਕਿਸੇ ਨੇ ਫਾਰਮ ਕਰਨਾ ਕੋਈ ਆਪਣੇ ਮੱਝਾਂ ਗਾਈਆਂ ਦਾ ਕੋਈ ਉਹ ਕਰਨਾ, ਤਾਂ ਕੋਈ ਵੀ ਆਪਾਂ ਨੂੰ ਪੁੱਛ ਸਕਦਾ, ਕੋਈ ਉਹ ਨਹੀਂ ਗਾ।
ਠੀਕ ਹੈ ਜੀ। ਠੀਕ ਹੈ ਜੀ।
ਵੀ ਵਧੀਆ। ਹਾਂ, ਬਾਹਰ ਜਾਣ ਨਾਲੋਂ ਜੇ ਕਿਸੇ ਨੇ ਬਾਹਰ ਇੰਨੇ ਰੁਪਈਏ ਲਾ ਕੇ ਅਗਲਾ ਵਗ ਜਾਂਦਾ, ਇੱਥੇ ਆਪਾਂ ਰਹਿ ਕੇ ਵੀ, ਠੀਕ ਹੈ ਨਾ, ਕੰਮ 5-10 ਲੱਖ ਲਾ ਕੇ ਵੀ ਕੰਮ ਕਰਾਂਗੇ ਤਾਂ ਵੀ ਆਪਾਂ ਨੂੰ ਮੰਨ ਕੇ ਚੱਲੋ 20-25 ਹਜ਼ਾਰ ਰੁਪਈਏ ਤਾਂ ਨੋਰਮਲੀ ਗੱਲ ਆ ਗਈ ਮਹੀਨੇ ਦਾ ਬਚਤ ਹੋਣੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਬਾਈ, ਦੇਖ ਸਕਦੇ ਹੋ। ਠੀਕ ਹੈ, ਬਾਈ ਨੇ ਜਾਣਕਾਰੀ ਆਪਾਂ ਨੂੰ ਬਹੁਤ ਵਧੀਆ ਦਿੱਤੀ, ਦੱਸਿਆ ਵੀ ਜੇ ਕਿਸੇ ਨੇ ਆਪਦਾ ਕੰਮ ਚਲਾਉਣਾ ਘਰੇ ਪਸ਼ੂਆਂ ਤੋਂ ਮੁਨਾਫਾ ਚੰਗਾ ਕਮਾ ਸਕਦਾ। ਠੀਕ ਹੈ ਜੀ।
ਹਾਂ।
ਤੇ ਵਧੀਆ ਬਾਈ ਕੋਲ ਨਸਲ ਦੇ ਪਸ਼ੂ ਆ ਸਾਰੇ, ਤਕਰੀਬਨ ਸਾਰੇ। ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ।